ਦਾਸਾ ਜੀ ਗੁਰੂ ਦੇ ਦਰ ਤੇ ਕੀਤੀ ਆ ਕਿ ਪੰਜਾਬ ਚੜਦੀ ਕਲਾ ਚ ਰਹੇ ਪੰਜਾਬ ਕੋ ਖੁਸ਼ਹਾਲ ਰਹੇ ਆ ਕੀ ਮਤਲਬ ਇੱਥੇ ਚਲੋ ਅਸੀਂ ਧਾਰਮਿਕ ਸਥਾਨ ਤੇ ਖੜੇ ਆ ਗੁਰੂ ਸਾਹਿਬ ਨੇ ਪਲੀਟ ਦਿੱਤਾ ਸੀ ਜਾਤ ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਕੀਤੀ ਜੀ ਪਰ ਇਸ ਵੇਲੇ ਦੇ ਵਿੱਚ ਜਾਤ ਧਰਮ ਨੂੰ ਲੈ ਕੇ ਬਹੁਤ ਵੱਡਾ ਇੱਕ ਅਸੀਂ ਕਹਿੰਦੇ ਨੂੰ ਬਣ ਗਿਆ ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡੇ ਗੁਰੂਆਂ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਇਹ ਜਾਤ ਪਾਤ ਦੀ ਜਿਹੜੀ ਪ੍ਰਥਾ ਹੈ ਜਿਹਨੂੰ ਖਤਮ ਕਰਕੇ ਸਾਂਝੀ ਬਾਲਤਾ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਔਰ ਗੁਰੂ ਸਾਹਿਬ ਦੀ ਸਖਿਆਮਤ ਤੇ ਚੱਲਣਾ ਚਾਹੀਦਾ ਗੁਰੂ ਸਾਹਿਬਾਂ ਦਾ ਅੱਜ ਪ੍ਰਕਾਸ਼ ਦਿਹਾੜਾਗਾ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬहोत-ਬहोत ਮੁਬਾਰਕਾਂ ਔਰ ਇਹੀ ਅਰਦਾਸ ਕੀਤੀ ਹੈ ਗੁਰੂ ਬਾਰਾਤ ਸਾਹਿਬ ਦੇ ਅੱਗੇ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ ਪੰਜਾਬੀ ਚੜ੍ਹਦੀ ਕਲਾ ਚ ਰਹਿਣ ਔਰ ਦੁਨੀਆ ਸੇ ਤਰ੍ਹਾਂ ਕੋ ਗੁਬਸਦੀ ਰਹੇ ਔਰ ਲੋਕ ਤਰੱਕੀ ਕਰਦੇ ਰਹੇ ਜੀ ਮੈਂ ਜਿਹੜਾ ਜਥਾ ਗਿਆ ਜਿਹੜਾ ਉਹਦੇ ਵਿੱਚ ਕੁਝ ਹਿੰਦੂਆਂ ਨੂੰ ਵਾਪਸ ਭੇਜੇਗਾ ਕਿ ਤੁਸੀਂ ਹਿੰਦੂ ਪਾਕਿਸਤਾਨ ਵੱਲ ਮੈਂ ਕਹਿੰਦਾ ਕਿ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਅਸੀਂ ਗੁਰੂ ਘਰ ਦੇ ਅੰਦਰ ਖੜੇ ਆਂਗੇ ਗੁਰੂ ਸਾਹਿਬਾਨ ਦਾ ਸੰਦੇਸ਼ ਗੁਰੂ ਸਾਹਿਬਾਨ ਦਾ ਉਪਦੇਸ਼ ਇਹੀ ਆ ਸਮੁੱਚੀ ਮਾਨਵਤਾ ਨੂੰ ਕਿ ਸਾਰੇ ਬਰਾਬਰ ਨੇ ਸਵੇ ਸਾਂਜੀ ਬਾਲਤਾ ਦਾ ਸੰਦੇਸ਼ ਦਿੱਤਾਗਾ ਸੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬਾਨ ਦੇ ਸੰਦੇਸ਼ ਤੇ ਚੱਲਣ ਦੀ ਲੋੜ ਆ ਇਮਾ ਸਾਹਿਬ ਆ ਗੁਰਸਾ ਜੀ ਸਾਹਿਬ ਮੁਰਕਿ ਬਿਸ਼ਰੀ ਬੜੀ ਉਹਨਾਂ ਨੇ ਸੁਣਾਉਣੀ ਗਿਆਨ ਧਿਆਨ ਕੀ ਸ਼ਿਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਗੁਰੂ ਨਾਨਕ ਹੋ ਜਨਤਲ ਰਾਤੀ ਮੇਰੀ ਸਤਗੁਰ ਨਾਨਕ ਪ੍ਰਗਟਿਆ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਆ ਜੋ ਕਰ ਸੂਰਜ ਨਿਕਲਿਆ ਹੋ ਤਾਰੇ ਛਪਿਆਂ ਦੇਰ ਭਲੋਆ ਸਾਰੇ ਛਪੇ ਆਂ ਦੇਰ ਬਲੋਆ ਧਰਤੀ ਦੀ ਕੋਕ ਸੁਣੀ ਵੇਖੀ ਡਾਡੀ ਤੰਗ ਲਕਾਈ ਲੁੱਟ ਲਈ ਲਟੇਰਿਆ ਨੇ ਦੌਲਤ ਜਿੱਥੇ ਨਜ਼ਰੀ ਆਈ ਹੁਸਨਾ ਦੇ ਚੋਰਾ ਨੇ ਕੀਤੀ ਗਰਮ ਲੁੱਟ ਦੀ ਮੰਡੀ ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ ਕੋਈ ਵੀਰਾ ਵੀਰੇ ਦਾ ਕੋਈ ਵੀਰਾ ਵੀਰੇ ਦਾ ਦੀ ਨਹੀਂ ਸੀ ਤਰਦ ਮਡਾ ਹੁੰਦਾ ਬੈ ਕੇ ਪਾਰਤ ਫਲਵਾੜੀ ਦੇ ਹਰਥਾਂ ਦੇ ਫੁੱਲ ਕਮ ਲਾ ਕੇ ਟਿੱਕੇ ਇੱਕ ਸੰਸਾਦ ਜਲਾਦ ਬਣੇ ਖੜਕੇ ਨੰਦਰ ਵਿੱਚ ਚੰਡੀ ਹਮਦਰਦ ਗਰੀਬਾ ਦਾ ਹਮਦਰਦ ਗਰੀਬਾ ਦਾ